So hey guys, welcome back to my YouTube channel Jassal vlog 08। ਤੇ ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਤੇ ਅੱਜ ਅਸੀਂ ਫੇਰ ਜਾ ਰਹੇ ਚਿੰਤਪੁਰਨੀ ਵਾਲੇ ਰੂਟ ਤੇ, ਤੇ ਤੁਹਾਨੂੰ ਪੂਰਾ ਵਲੌਗ ਦਿਖਾਵਾਂਗੇ ਤੇ ਪੂਰੀ ਜਾਣਕਾਰੀ ਦਵਾਂਗੇ। ਪੂਰਾ ਵਲੌਗ ਜ਼ਰੂਰ ਦੇਖਿਓ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਤੇ ਇਹ ਹੈਗਾ ਸਾਡਾ ਤੀਜਾ ਵਲੌਗ ਚਿੰਤਪੁਰਨੀ ਵਾਲੇ ਰੂਟ ਦਾ, ਤੇ ਪੂਰਾ ਵਲੌਗ ਦੇਖਿਓ। ਤੇ ਅੱਜ ਹੈਗਾ ਨਵਰਾਤਰੇ ਦਾ ਪਹਿਲਾ ਦਿਨ, ਤੇ ਤੁਹਾਨੂੰ ਪਹਿਲੇ ਦਿਨ ਦੀਆਂ ਪੂਰੀਆਂ ਰੌਣਕਾਂ ਦਿਖਾਵਾਂਗੇ। ਸਾਰੇ ਇੱਥੇ ਇੱਥੇ ਭੰਡਾਰੇ ਲੱਗੇ ਨੇ, ਪੂਰਾ ਤੁਹਾਨੂੰ ਜਾਣਕਾਰੀ ਦਵਾਂਗੇ ਤੇ ਪੂਰਾ ਵਲੌਗ ਜ਼ਰੂਰ ਦੇਖਿਓ। ਹੁਣ ਆਪਾਂ ਚੱਲਦੇ ਹਾਂ। ਗਾਇਸ, ਆਪਾਂ ਨੂੰ ਪਹਿਲਾ ਲੰਗਰ ਦੇਖਣ ਨੂੰ ਮਿਲ ਚੁੱਕਿਆ ਹੈ, ਜੋ ਕਿ ਲੱਗਾ ਹੈ ਮੈਦਾਰਾ। ਤੇ ਇੱਥੇ ਲੰਗਰ ਲੱਗ ਚੁੱਕਿਆ ਹੈ, ਚੱਲ ਚੁੱਕਿਆ ਹੈ ਤੇ ਹੁਣ ਇੱਥੇ ਲੰਗਰ ਚੱਲੂਗਾ। ਮੇਬੀ ਚਾਹ ਲੱਗੀ ਹੋਈ ਹੈ ਤੇ ਪਕੌੜਾ ਤੇ ਲੰਗਰ ਲੱਗਾ ਹੋਇਆ ਹੈ। ਤੇ ਸਾਨੂੰ ਪਹਿਲਾ ਲੰਗਰ ਪਹਿਲੇ ਨਵਰਾਤਰੇ ਤੇ ਦੇਖਣ ਨੂੰ ਮਿਲ ਚੁੱਕਿਆ ਹੈ, ਜਿੱਥੇ ਕਿ ਸੰਗਤ ਬੈਠੀ ਹੋਈ ਹੈ ਤੇ ਲੰਗਰ ਛਕ ਵੀ ਰਹੀ ਹੈ। ਗਾਇਸ, ਇੱਥੇ ਲੱਗਾ ਹੋਇਆ ਹੈ ਲੰਗਰ, ਜਿੱਥੇ ਕਿ ਬੈਠ ਕੇ ਬਿਠਾ ਕੇ ਖਾਓ। ਗਾਇਸ, ਇੱਥੇ ਲੱਗੇ ਹੋਏ ਨੇ ਝੰਡੇ ਮਾਤਾ ਰਾਣੀ ਜੀ ਦੇ। ਸੋ ਗਾਇਸ, ਇੱਥੇ ਵੀ ਲੱਗਾ ਹੋਇਆ ਲੰਗਰ, ਜੋ ਕਿ 27 ਤਰੀਕ ਤੱਕ ਚੱਲੇਗਾ। ਗਾਇਸ, ਇਹ ਲੰਗਰ ਲੱਗਾ ਹੋਇਆ ਹੁਸ਼ਿਆਰਪੁਰ ਤੋਂ ਲਾਗੇ ਲੰਗਰ। ਹੁਣ ਆਪਾਂ ਚੱਲਦੇ ਹਾਂ। ਗਾਇਸ, ਆਪਾਂ ਹੁਣ ਪਹੁੰਚ ਚੁੱਕੇ ਹਾਂ ਹੁਸ਼ਿਆਰਪੁਰ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਪੈ ਚੁੱਕੇ ਹਾਂ ਚਿੰਤਪੁਰਨੀ ਮਾਤਾ ਜੀ ਵਾਲੇ ਰਸਤੇ ਤੇ। ਗਾਇਸ, ਇੱਥੇ ਲੱਗਾ ਹੋਇਆ ਲੰਗਰ ਮਾਤਾ ਰਾਣੀ ਜੀ ਦਾ, ਤੁਸੀਂ ਦੇਖ ਸਕਦੇ ਹੋ। ਜਦੋਂ ਆਪਾਂ ਹੁਸ਼ਿਆਰਪੁਰ ਪਹੁੰਚਦੇ, ਇੱਥੇ ਆਪਾਂ ਨੂੰ ਲੰਗਰ ਦੇਖਣ ਨੂੰ ਮਿਲ ਜੂਗੇ ਤੇ ਤੁਸੀਂ ਵੀ ਲੰਗਰ ਛਕਦੇ ਛਕਦੇ ਮਾਤਾ ਰਾਣੀ ਦੇ ਦਰਸ਼ਨ ਕਰਨ ਜਾਓ। ਸੋ ਗਾਇਸ, ਅੱਗੇ ਆਪਾਂ ਨੂੰ ਇੱਕ ਹੋਰ ਭੰਡਾਰਾ ਮਾਤਾ ਰਾਣੀ ਜੀ ਦਾ ਦੇਖਣ ਨੂੰ ਮਿਲ ਰਿਹਾ ਹੈ। ਦੇਖਦੇ ਹਾਂ ਸਟਾਰਟ ਹੋਇਆ ਕਿ ਨਹੀਂ। ਮੇਬੀ ਅਜੇ ਲੱਗ ਰਿਹਾ ਹੈ, ਸਟਾਰਟ ਨਹੀਂ ਹੋਇਆ। ਦੇਖ ਸਕਦੇ ਹੋ ਤੁਸੀਂ, ਆ ਸਾਰਾ ਇੱਥੇ ਲੱਗੇਗਾ ਮਾਤਾ ਰਾਣੀ ਜੀ ਦਾ ਲੰਗਰ 27 ਜੁਲਾਈ ਨੂੰ। ਪੂਰਾ 27 ਜੁਲਾਈ ਨੂੰ ਇੱਥੇ ਲੱਗੇਗਾ ਮਾਤਾ ਰਾਣੀ ਜੀ ਦਾ ਭੰਡਾਰਾ। ਸੋ ਗਾਇਸ, ਇੱਥੇ ਤੁਹਾਨੂੰ ਦਿਖਾਈ ਸੀ ਕੱਲ ਲੰਗਰ ਦੀ ਤਿਆਰੀ। ਇਹ ਵੀ ਲੱਗੂਗਾ ਲੰਗਰ, ਕੱਲ ਤੱਕ ਵੀ ਸਟਾਰਟ ਹੋ ਸਕਦੇ ਨੇ ਵਿੱਚ ਲੰਗਰ। ਬਹੁਤ ਸਾਰੇ ਅੱਜ ਲੱਗ ਚੁੱਕੇ ਨੇ। ਤੇ ਪਿੱਛੇ ਲੱਗਾ ਹੋਇਆ ਸੀ ਨਾਕਾ ਹੁਸ਼ਿਆਰਪੁਰ ਰੋਡ ਤੇ, ਜਿੱਥੋਂ ਆਪਾਂ ਮੋੜ ਮੁੜਦੇ ਉੱਥੇ ਨਾਕਾ ਲੱਗਾ ਹੋਇਆ ਹੈ।
ਸੋ ਇੱਥੇ ਲੱਗਾ ਹੋਇਆ ਹੈ ਲੰਗਰ ਕੜੀ ਚੌਲ ਦਾ। ਸੋ ਆਪਾਂ ਹੁਣ ਚੱਲਦੇ ਹਾਂ। ਗਾਇਸ, ਇਹ ਜਗ੍ਹਾ ਤੇ ਜੇ ਲੰਗਰ ਲੱਗੇਗਾ, ਇਹ ਸਟਾਰਟ ਨਹੀਂ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਵੀ ਲੰਗਰ ਲੱਗੇਗਾ। ਮੇਲੇ ਕੀ ਹਾਰਦਿਕ ਸ਼ੁਭਕਾਮਨਾਏਂ। ਤੇ ਉਸ ਸਾਈਡ ਵੀ ਟੈਂਟ ਲੱਗ ਚੁੱਕਿਆ ਹੈ। ਤੇ ਇੱਥੇ ਵੀ ਲੰਗਰ ਬਹੁਤ ਜਲਦੀ ਲੱਗੇਗਾ, ਤੁਹਾਨੂੰ ਦੇਖਣ ਨੂੰ ਮਿਲੂਗਾ। ਤੁਸੀਂ ਆਓ ਤੇ ਲੰਗਰ ਛਕ ਕੇ ਜਾਓ। ਤੇ ਆਹ ਵੀ ਜਗ੍ਹਾ ਤੇ ਟੈਂਟ ਲੱਗਾ ਹੋਇਆ ਹੈ, ਪੂਰਾ ਲੱਗ ਰਿਹਾ ਹੈ ਹਜੇ। ਤੇ ਇੱਥੇ ਵੀ ਲੰਗਰ ਸਟਾਰਟ ਹੋ ਜਾਏਗਾ। ਸੇ ਕਰ ਰਹੇ ਨੇ ਪੈਦਲ ਯਾਤਰਾ ਤੇ ਬਹੁਤ ਜਾਣੇ ਇਸ ਵਾਰੀ ਕਰ ਰਹੇ ਨੇ ਪੈਦਲ ਯਾਤਰਾ ਮਾਤਾ ਰਾਣੀ ਜੀ ਦੇ ਮੰਦਿਰ ਤੱਕ। ਸਾਈਡ ਵੀ ਤਿਆਰੀ ਚੱਲ ਰਹੀ ਹੈ ਤੇ ਇੱਥੇ ਵੀ ਲੱਗਣ ਜਾ ਰਿਹਾ ਮਾਤਾ ਰਾਣੀ ਦਾ ਭੰਡਾਰਾ, ਜੋ ਕਿ ਤੁਹਾਨੂੰ ਦੇਖਣ ਨੂੰ ਮਿਲੂਗਾ। ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਪੂਰੀਆਂ ਲੱਗ ਚੁੱਕੀਆਂ ਨੇ। ਵੈਸ਼ਨੋ ਮਾਤਾ ਮੰਦਿਰ ਜੀ ਦੇ ਕੋਲ ਪਹੁੰਚਣ ਲੱਗੇ ਆ। ਇਸ ਸਾਈਡ ਪੂਰੀਆਂ ਦੁਕਾਨਾਂ ਲੱਗ ਚੁੱਕੀਆਂ ਨੇ। ਠੀਕ ਤੱਕ ਇੱਥੇ ਵੀ ਭੰਡਾਰਾ ਸਟਾਰਟ ਹੋ ਜਾਏਗਾ। ਦੇਖੋ, ਦੁਕਾਨਾਂ ਪੂਰੀਆਂ ਲੱਗ ਚੁੱਕੀਆਂ ਨੇ। ਹੁਣ ਹੌਲੀ ਹੌਲੀ ਤੁਹਾਨੂੰ ਰਸਤੇ ਤੇ ਪੂਰੀ ਰੌਣਕ ਦੇਖਣ ਨੂੰ ਮਿਲੂਗੀ, ਤੁਸੀਂ ਦੇਖ ਸਕਦੇ ਹੋ। ਆਪਾਂ ਪਹੁੰਚ ਗਏ ਵੈਸ਼ਨੋ ਮਾਤਾ ਜੀ ਦੇ ਮੰਦਿਰ ਕੋਲ ਤੇ ਇੱਥੇ ਲੱਗਾ ਹੋਇਆ ਹੈ ਮਾਤਾ ਰਾਣੀ ਦਾ ਭੰਡਾਰਾ, ਕਰ ਸਕਦੇ ਹੋ। ਸੋ ਗਾਇਸ, ਇਹਦੇ ਝੂਟੇ ਲੱਗ ਹੀ ਚੁੱਕੇ ਨੇ ਪੂਰੇ ਤੇ ਕਈ ਜਣੇ ਝੂਲੇ ਰਹੇ ਨੇ। ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ, ਇਸ ਸਾਈਡ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਪੂਰੀਆਂ ਉਹ ਉੱਥੇ ਤੱਕ ਦੁਕਾਨਾਂ ਲੱਗ ਚੁੱਕੀਆਂ ਨੇ। ਇਸ ਸਾਈਡ ਵੀ ਲੱਗੀਆਂ ਹੋਈਆਂ ਨੇ, ਇਸ ਸਾਈਡ ਵੀ ਲੱਗੀਆਂ ਹੋਈਆਂ ਨੇ, ਦੋਨੋਂ ਸਾਈਡ ਲੱਗੀਆਂ ਹੋਈਆਂ ਨੇ। ਹੁਣ ਆਪਾਂ ਚੱਲਦੇ ਹਾਂ ਮਾਤਾ। ਤੁਸੀਂ ਬੋਰਡ ਚੈੱਕ ਕਰ ਸਕਦੇ ਹੋ ਲੰਗਰ ਦਾ। ਤੇ ਇਸ ਸਾਈਡ ਪੂਰੀ ਤਿਆਰੀ ਚੱਲ ਰਿਹਾ ਲੰਗਰ ਦੀ, ਪੂਰਾ ਭੰਡਾਰਾ ਲੱਗ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਬਸ ਹੁਣ ਇੱਥੇ ਲੱਗੇਗਾ ਲੰਗਰ, ਜਲਦੀ ਸਟਾਰਟ ਹੋ ਜਾਏਗਾ ਤੇ ਤੁਹਾਨੂੰ ਇੱਥੇ ਲੰਗਰ ਦੇਖਣ ਨੂੰ ਮਿਲੂਗਾ। ਤੇ ਉਸ ਸਾਈਡ ਤੇ ਵੀ ਇਕੱਠੇ ਲੰਗਰ ਲੱਗਣ ਜਾ ਰਹੇ ਨੇ, ਦੋ, ਤਿੰਨ, ਚਾਰ, ਪੰਜ, ਤੇ ਪੂਰੇ ਲਾਈਨ ਵਾਰ ਲੱਗ ਰਹੇ ਨੇ। ਤੇ ਇੱਥੇ ਲੱਗਾ ਹੈ ਮੈਡੀਕਲ ਕੈਂਪ, ਤੁਹਾਨੂੰ ਲੋੜ ਪਵੇ ਤੁਸੀਂ ਇੱਥੇ ਦਵਾਈ ਲੈ ਸਕਦੇ ਹੋ। ਤੇ ਇੱਥੇ ਵੀ ਲੱਗਾ ਹੋਇਆ ਹੈ ਲੰਗਰ, ਚਾਹ ਦਾ ਲੰਗਰ ਲੱਗਾ ਹੋਇਆ, ਤੁਸੀਂ ਇੱਥੇ ਦੇਖ ਸਕਦੇ ਹੋ। ਇੱਧਰ ਵੀ ਲੰਗਰ ਦੀ ਤਿਆਰੀ ਨਹੀਂ, ਇੱਥੇ ਵੀ ਲੰਗਰ ਦੀ ਤਿਆਰੀ ਹੈ ਤੇ ਇੱਥੇ ਵੀ ਪੂਰਾ ਲੱਗ ਚੁੱਕਾ ਹੈ ਟੈਂਟ। ਤੇ ਆਪਾਂ ਹੁਣ ਪਹੁੰਚਣ ਵਾਲੇ ਆ ਚੌਹਾਲ। ਬਸ ਥੋੜੀ ਦੂਰ ਹੋਰ, ਦੇਖ ਸਕਦੇ ਹੋ।
ਵੀ ਲੱਗਾ ਹੋਇਆ ਲੰਗਰ, ਤੁਸੀਂ ਦੇਖ ਸਕਦੇ ਹੋ। ਇੱਥੇ ਵੀ ਲੱਗਾ ਹੋਇਆ ਮਾਤਾ ਰਾਣੀ ਜੀ ਦਾ ਲੰਗਰ, ਦਾਲ ਫੁਲਕਾ, ਦਾਲ ਰੋਟੀ ਲੱਗੀ ਹੈ ਇੱਥੇ ਮਾਤਾ ਰਾਣੀ ਦਾ ਲੰਗਰ, ਤੁਸੀਂ ਦੇਖ ਸਕਦੇ ਹੋ। ਸਲੇਰਾਂ ਧਾਮ ਤੋਂ ਜਿਹੜਾ ਰਸਤਾ ਆਉਂਦਾ, ਬਿਲਕੁਲ ਇੱਧਰਲੀ ਸਾਈਡ ਲੱਗਾ ਹੋਇਆ ਲੰਗਰ। ਸੋ ਗਾਇਸ, ਫਾਜ਼ਿਲਕਾ ਵਾਲੇ ਦਾ ਭੰਡਾਰਾ ਲੱਗਾ ਹੋਇਆ ਹੈ। ਪਿੱਛੇ ਲੱਗਾ ਸੀ ਗੋਲ ਗੱਪੇ ਦਾ ਲੰਗਰ, ਤੁਸੀਂ ਦੇਖ ਸਕਦੇ ਹੋ। ਪੂਰਾ ਚੌਹਾਲ ਦੀ ਚੜ੍ਹਾਈ ਤੋਂ ਪਿੱਛੇ ਹੀ ਲੱਗਾ ਹੋਇਆ ਸੀ ਲੰਗਰ, ਫਾਜ਼ਿਲਕਾ ਵਾਲੇ ਦਾ ਲੱਗਾ ਹੋਇਆ ਇੱਥੇ ਲੰਗਰ। ਇੱਥੇ ਵੀ ਕੱਲ੍ਹ ਤੋਂ ਲੰਗਰ ਸਟਾਰਟ ਹੋ ਜਾਣਾ। ਇੱਧਰ ਵੀ ਲੱਗੀਆਂ ਹੋਈਆਂ ਨੇ ਦੁਕਾਨਾਂ। ਇੱਥੇ ਲੱਗੇ ਹੋਏ ਨੇ ਮਾਤਾ ਰਾਣੀ ਜੀ ਦੇ ਝੰਡੇ। ਸੋ ਗਾਇਸ, ਇੱਥੇ ਹੀ ਲੱਗਾ ਹੋਇਆ ਲੰਗਰ ਛੋਟਾ ਜਿਹਾ ਮਾਤਾ ਰਾਣੀ ਜੀ ਫ੍ਰੀ ਮੈਡੀਕਲ ਕੈਂਪ। ਜੇ ਤੁਹਾਨੂੰ ਲੋੜ ਪਵੇ, ਤੁਸੀਂ ਇੱਥੋਂ ਲੈ ਸਕਦੇ ਹੋ ਮੈਡੀਸਿਨ। ਤੇ ਆਪਾਂ ਪਹੁੰਚ ਚੁੱਕੇ ਹਾਂ ਚੌਹਾਲ। ਇੱਥੇ ਹੀ ਬਹੁਤ ਵੱਡਾ ਲੰਗਰ ਲੱਗਣ ਜਾ ਰਿਹਾ, ਲੰਗਰ, ਲੰਗਰ, ਲੰਗਰ। ਤੁਸੀਂ ਦੇਖ ਸਕਦੇ ਹੋ। ਉੱਥੇ ਲੱਗਾ ਹੋਇਆ ਲੰਗਰ, ਲੱਗਾ ਹੋਇਆ ਹੈ ਉੱਥੇ, ਤੁਸੀਂ ਦੇਖ ਸਕਦੇ ਹੋ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ, ਉੱਥੇ ਲੱਗਾ ਹੋਇਆ ਲੰਗਰ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਪਹੁੰਚ ਗਏ ਚੌਹਾਲ। ਇੱਥੇ ਸ਼ੁਰੂ ਹੁੰਦੀ ਹੈ ਚੌਹਾਲ ਦੀ ਪਹਿਲੀ ਚੜ੍ਹਾਈ ਤੇ ਇੱਥੇ ਵੀ ਲੰਗਰ ਲੱਗੇਗਾ ਮਾਤਾ ਰਾਣੀ ਦੇ 27 ਤੇ 28 ਤਰੀਕ ਚੌਹਾਲ ਦੀ ਪਹਿਲੀ ਚੜ੍ਹਾਈ ਤੇ। ਇੱਥੇ ਵੀ ਲੱਗਾ ਹੋਇਆ ਹੈ ਲੰਗਰ। ਸੋ ਗਾਇਸ, ਇਹ ਜਾ ਰਹੇ ਨੇ ਤੁਰ ਕੇ ਮਾਤਾ ਰਾਣੀ ਜੀ ਦੇ ਦਰਸ਼ਨ ਲਈ ਤੇ ਅੱਗੇ ਲੱਗਾ ਹੋਇਆ ਹੈ ਭੰਡਾਰਾ ਮਾਤਾ ਰਾਣੀ ਜੀ ਦਾ, ਤੁਸੀਂ ਦੇਖ ਸਕਦੇ ਹੋ। ਬਹੁਤ ਵੱਡਾ ਲੱਗਾ ਹੋਇਆ ਇੱਥੇ ਮਾਤਾ ਰਾਣੀ ਜੀ ਦਾ ਭੰਡਾਰਾ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਮੈਨੂੰ ਬੇਨਤੀ ਹੈ ਕਿ ਆ ਜਿਹੜੇ ਭਾਜੀ ਆ ਸਾਰੇ ਚੱਕ ਦਿਓ ਨਾਲ ਨਾ, ਥੱਲੇ ਡਿਸਪੋਜ਼ੇਬਲ ਆ ਨਾ ਭਾਜੀ, ਸਾਰੇ ਸੁੱਟਿਓ ਨਾ ਪਲੀਜ਼। ਦੇਖੋ ਇੰਨਾ ਕਸ਼ਟ ਹੈ ਕਿ ਆ ਸਾਰੇ ਚੱਕ ਕੇ ਅੰਦਰ
ਤੁਸੀਂ ਦੇਖ ਸਕਦੇ ਹੋ ਇੱਥੇ ਪੂਰਾ ਜਾ ਰਹੇ ਨੇ ਸਾਈਕਲ ਤੇ ਮਾਤਾ ਰਾਣੀ ਦੇ ਦਰਸ਼ਨ ਲਈ ਤੇ ਵੀ ਜਾ ਰਹੀ ਹੈ ਗੱਡੀ ਮਾਤਾ ਰਾਣੀ ਜੀ ਦੇ। ਤੁਸੀਂ ਦੇਖ ਸਕਦੇ ਹੋ। ਇੱਥੇ ਲੱਗਾ ਇੱਕ ਹੋਰ ਭੰਡਾਰਾ ਮਾਤਾ ਰਾਣੀ ਜੀ ਦਾ, ਤੁਸੀਂ ਦੇਖ ਸਕਦੇ ਹੋ। ਲੱਗੀਆਂ ਨੇ ਲਾਈਟਾਂ ਤੇ ਇੱਥੇ ਅੱਗੇ ਲੱਗਾ ਹੋਇਆ ਮਾਤਾ ਰਾਣੀ ਜੀ ਦਾ ਭੰਡਾਰਾ, ਪਾਣੀ।
ਸਾਡੇ ਬਰਫ ਵਾਲੇ ਭਾਜੀ ਇੱਕ ਬਲਾਕ।
ਗਾਇਸ, ਤੁਸੀਂ
ਉਸਤਾਦ ਜੀ ਦੇਖ ਲਿਓ, ਇੱਕ ਬਲਾਕ ਬਰਫ ਦਾ ਹੋ ਗਿਆ ਆ, ਪੈਸੇ ਵੀ ਦੇਣੇ ਆ।
ਇਹ ਮਾਤਾ ਰਾਣੀ ਦਾ ਛੋਟਾ ਜਿਹਾ ਭਵਨ ਤੇ ਇੱਥੇ ਲੱਗਾ ਹੋਇਆ ਪੂਰਾ ਲੰਗਰ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਚੱਲਦੇ ਹਾਂ। ਲੱਗੇ ਹੋਇਆ ਗੋਲ ਗੱਪੇ, ਟਿੱਕੀ ਐਂਡ ਵੇਸਣ ਵਾਲਾ ਚੀਲਾ ਤੇ ਪੌਪਕੌਰਨ।
ਬਰਫ ਦਾ ਗੋਲਾ
ਇੱਥੇ ਲੱਗੇ ਵੰਨ ਸੁਵੰਨੇ ਲੰਗਰ, ਤੁਸੀਂ ਦੇਖ ਸਕਦੇ ਹੋ।
ਪੱਕਾ ਹੀ ਇੱਥੇ ਲਾਗੇ ਰਹਿੰਦਾ, ਲਾਗੇ ਰਹਿੰਦਾ।
ਚੀਲਾ ਤੇ ਇੱਧਰ ਹੀ ਟਿੱਕੀ ਤੇ ਇੱਧਰ ਹੈ ਪੌਪਕੌਰਨ, ਤੁਸੀਂ ਦੇਖ ਸਕਦੇ ਹੋ। ਤੇ ਉੱਧਰ ਹੈਗਾ ਛੋਲੇ ਭਟੂਰੇ, ਹੈਗਾ ਕੈਂਡੀ ਫਲੋਸ, ਬੁੱਢੇ ਦੇ ਵਾਲ ਜਿਹਨੂੰ ਆਪਾਂ ਇਹ ਕਹਿ ਦਿੰਦੇ ਆ। ਇੱਥੇ ਹੋਰ ਛੋਲੇ ਭਟੂਰੇ ਤੁਸੀਂ ਦੇਖ ਸਕਦੇ ਹੋ, ਸੱਚੀ ਭਟੂਰੇ, ਕੜਾਹ ਤੇ ਚਨੇ ਦੇਖ ਸਕਦੇ ਹੋ। ਅਸੀਂ ਜਲੰਧਰ ਵਾਲਿਆਂ ਦਾ ਲੰਗਰ ਘਾਹ ਮੰਡੀ ਬਸ ਜੀ। ਹੁਣ ਇੱਥੇ ਅੱਗੇ ਪੂਰੇ ਲੰਗਰ ਲੱਗੇ ਹੋਏ ਨੇ ਤੇ ਹੁਣ ਆਪਾਂ ਦੇਖਦੇ ਜਾ ਕੇ ਤੇ ਤੁਹਾਨੂੰ ਵੀ ਦਿਖਾਉਂਦੇ ਆ। ਇਹ ਲੱਗਾ ਹੋਇਆ ਲੰਗਰ ਆਈਸਕ੍ਰੀਮ ਦਾ ਤੇ ਆਪਾਂ ਜਾਂਦੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਆ। ਆ ਜਗ੍ਹਾ ਤੇ ਲੱਗਾ ਆਈਸਕ੍ਰੀਮ ਦਾ ਲੰਗਰ, ਦੇਖ ਸਕਦੇ ਹੋ। ਤੇ ਇੱਥੇ ਲੱਗਾ ਵੀ ਹੋਇਆ ਮਾਤਾ ਰਾਣੀ ਦਾ ਭੰਡਾਰਾ ਬਿਲਕੁਲ ਨਾਲ ਹੀ ਉਹਦਾ। ਇਹ 24 ਘੰਟੇ ਚੱਲਦਾ ਹੈ। ਤੇ ਇੱਥੇ ਲੱਗਾ ਹੋਇਆ ਡੋਸਾ, ਜਿਹਨਾਂ ਖਾਣਾ ਖਾ ਸਕਦੇ ਹੋ। ਇੱਥੇ ਆ ਕੇ ਦੇਖ ਸਕਦੇ ਹੋ। ਗਾਇਸ, ਇੱਥੇ ਹੀ ਭੰਡਾਰੇ ਦੀ ਤਿਆਰੀ ਚੱਲ ਰਹੀ ਆ ਫੁੱਲ। ਅੱਗੇ ਲੱਗਾ ਵੀ ਹੋਇਆ ਮੇਰੇ ਹਿਸਾਬ ਨਾਲ ਤੇ ਗਾਣੇ ਲੱਗੇ ਹੋ ਰਹੇ ਤਾਂ ਥੋੜੀ ਔਖ ਹੋ ਰਹੀ ਹੈ। ਬਾਕੀ ਲੰਗਰ ਦੀ ਫੁੱਲ ਤਿਆਰੀ ਆ, ਤੁਸੀਂ ਦੇਖ ਸਕਦੇ ਹੋ। ਸੋ ਗਾਇਸ, ਇੱਥੇ ਲੱਗਾ ਹੋਇਆ ਠੰਡਾ, ਲੱਗਾ ਵੀ ਠੰਡਾ ਠੰਡਾ ਐਂਡ ਮੰਡਾ। ਤੇ ਬਹੁਤ ਸਾਰੇ ਲੋਕੀ ਕਰ ਰਹੇ ਨੇ ਪੈਦਲ ਯਾਤਰਾ ਵੀ ਆ। ਤੇ ਇੱਥੇ ਵੀ ਲੰਗਰ ਸਟਾਰਟ ਹੋ ਜਾਏਗਾ। ਗਾਇਸ, ਇੱਥੇ ਵੀ ਲੱਗਾ ਹੋਇਆ ਮਾਤਾ ਰਾਣੀ ਜੀ ਦਾ ਲੰਗਰ, ਛੋਲੇ ਤੇ ਭਟੂਰੇ ਦਾ ਲੱਗਾ ਹੋਇਆ ਲੰਗਰ। ਗਾਇਸ, ਅੱਜ ਇੱਥੇ ਫੇਰ ਲੱਗਾ ਹੋਇਆ ਡੋਸਾ। ਬਾਕੀ ਬਾਹਰ ਤੁਸੀਂ ਚੈੱਕ ਕਰ ਸਕਦੇ ਹੋ। ਲੱਗਾ ਹੋਇਆ ਲੰਗਰ, ਬਹੁਤ ਜਲਦੀ ਤੁਹਾਨੂੰ ਇੱਥੇ ਲੰਗਰ ਦੇਖਣ ਨੂੰ ਮਿਲਣਗੇ। ਵਿੱਚ ਚੱਲਦੇ ਪਏ ਨੇ ਲੰਗਰ ਤੇ ਇੱਥੇ ਵੀ ਬਹੁਤ ਵੱਡਾ ਮਾਤਾ ਰਾਣੀ ਜੀ ਦਾ ਭੰਡਾਰਾ ਲੱਗੇਗਾ। ਕੱਲ੍ਹ ਤੋਂ ਸਟਾਰਟ ਤੇ ਬਾਕੀ ਚਲਦੇ ਚਲੋ ਮਾਤਾ ਰਾਣੀ। ਇੱਧਰ ਵੀ ਲੱਗਾ ਹੋਇਆ ਲੰਗਰ, ਤੁਸੀਂ ਦੇਖ ਸਕਦੇ ਹੋ, ਪਾਪੜ ਦਾ ਲੰਗਰ ਲੱਗਾ ਹੈ। ਤੇ ਇੱਧਰ ਬਾਕੀ ਤਿਆਰੀਆਂ ਆ ਪੂਰੀਆਂ ਲੰਗਰ ਦੀਆਂ, ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਇੱਥੇ ਵੀ ਲੰਗਰ ਲੱਗੇਗਾ ਤੇ ਇੱਥੇ ਵੀ ਕੱਲ ਤੋਂ ਲੰਗਰ ਬਾਕੀ ਲੱਗਣਗੇ। ਤੇ ਤੁਹਾਨੂੰ ਦੇਖਣ ਨੂੰ ਮਿਲਣਗੇ। ਸੋ ਗਾਇਸ, ਆ ਜਗ੍ਹਾ ਤੇ ਵੀ ਲੰਗਰ ਦੀਆਂ ਤਿਆਰੀਆਂ ਨੇ ਪੂਰੀਆਂ, ਤੇ ਇਸ ਸਾਈਡ ਵੀ ਲੰਗਰ ਦੀਆਂ ਪੂਰੀਆਂ ਤਿਆਰੀਆਂ ਚੱਲ ਰਹੀਆਂ ਨੇ। ਦੇਖ ਸਕਦੇ ਹੋ ਤੁਸੀਂ, ਪੂਰਾ ਕਵਰ ਕੀਤਾ ਜਾ ਰਿਹਾ ਮੀਂਹ ਤੋਂ ਬਚਾਅ ਦੇ ਲਈ।
ਉਹ ਥਾਵਾਂ ਚੱਲਦੀਆਂ ਨੇ।
ਬ੍ਰੈਡ ਲੱਗੇ ਹੋਈ ਆ ਇੱਥੇ।
ਟਾਈਮ ਦਿੱਤਾ ਹੋਇਆ ਮਾਤਾ ਰਾਣੀ ਨੇ।
ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਵੀ ਲੰਗਰ ਦੀ ਪੂਰੀ ਤਿਆਰੀ ਆ। ਨੇ ਪੈਦਲ ਯਾਤਰਾ ਮਾਤਾ ਰਾਣੀ ਜੀ। ਦੇਖ ਸਕਦੇ ਹੋ ਇੱਥੇ ਲੰਗਰ ਦੀ ਪੂਰੀ ਤਿਆਰੀ ਆ ਤੇ ਇੱਥੇ ਲੱਗਾ ਹੋਇਆ ਲੰਗਰ। ਪੀਜ਼ਾ ਡੋਸੇ ਦਾ ਲੰਗਰ ਜੋ ਕਿ ਲੱਗਿਆ ਹੋਇਆ ਹੈ। ਡੋਸੇ ਦਾ ਲੰਗਰ। ਪੂਰੀਆਂ ਰੌਣਕਾਂ ਹੁਣ ਤਾਂ ਲੱਗ ਚੁੱਕੀਆਂ ਨੇ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਕਰ ਲਈ ਸੀ ਵਾਪਸੀ ਤੇ ਆ ਤੁਹਾਨੂੰ ਦਿਖਾਇਆ ਵੀ ਇੱਥੇ ਲੱਗਾ ਹੋਇਆ ਲੰਗਰ ਠੰਡੇ ਦਾ, ਫੈਂਟਾ, ਲਿਮਕਾ, ਕੋਕ, ਸਾਰਾ ਕੁਛ ਆ, ਤੁਸੀਂ ਇੱਥੇ ਪੀ ਸਕਦੇ ਹੋ। ਤੇ ਆ ਦੇਖ ਸਕਦੇ ਹੋ ਤੁਸੀਂ ਰਸ਼, ਸੰਗਤ ਤੁਸੀਂ ਚੈੱਕ ਕਰ ਹੀ ਸਕਦੇ ਹੋ। ਸੋ ਗਾਇਸ, ਤੁਸੀਂ ਆ ਦੇਖ ਸਕਦੇ ਹੋ। ਤੇ ਆਪਾਂ ਕਰ ਰਹੇ ਹਾਂ ਵਾਪਸੀ। ਨੇ ਪੈਦਲ ਯਾਤਰਾ, ਪੈਦਲ ਯਾਤਰਾ। ਤੇ ਇੱਥੇ ਲੰਗਰ ਲੰਗਰ ਦੇਖ ਸਕਦੇ ਹੋ। ਤੇ ਸਾਰੇ ਕਰਦੇ ਨੇ ਪੈਦਲ ਯਾਤਰਾ। ਕਈਆਂ ਨੇ ਕੀਤੀ ਆ ਜਹਾਜ਼ ਤੋਂ ਯਾਤਰਾ ਸ਼ੁਰੂ ਤੇ ਕਈਆਂ ਨੇ ਕੀਤੀ ਆ ਹੁਸ਼ਿਆਰਪੁਰ ਤੋਂ। ਤੁਸੀਂ ਦੇਖ ਸਕਦੇ ਹੋ। ਤੇ ਇੱਥੋਂ ਤੁਸੀਂ ਬ੍ਰੈਡ ਲੈ ਸਕਦੇ ਹੋ ਮਾਤਾ ਜੀ ਦੇ ਮੰਦਰ ਪਾਉਣ ਦੇ ਲਈ। ਸੋ ਇੱਥੇ ਲਗਾਇਆ ਲੰਗਰ। ਤੇ ਸਾਰੇ ਕਰ ਰਹੇ ਨੇ ਪੈਦਲ ਯਾਤਰਾ ਤੇ ਲੈ ਕੇ ਜਾ ਰਹੇ ਮਾਤਾ ਰਾਣੀ ਦੇ ਜਾ ਝੰਡਾ ਦਰਬਾਰ ਤੇ ਚੜਾਉਣ ਦੇ ਲਈ। ਆ ਚੁੱਕਿਆ ਹੈ। ਸੋ ਗਾਇਸ, ਜਿਵੇਂ ਕਿ ਤੁਹਾਨੂੰ ਦੱਸਿਆ, ਆਪਾਂ ਕਰ ਲਈ ਸੀ ਵਾਪਸੀ ਤੇ ਇੱਥੇ ਲੱਗੇ ਨੇ ਸੋਹਣੇ ਸੋਹਣੇ ਟੌਇਜ਼, ਖਿਡੌਣੇ, ਦੁਕਾਨਾਂ ਲੱਗੀਆਂ ਹੋਈਆਂ ਨੇ ਪੂਰੀਆਂ। ਵੈਸ਼ਨੋ ਮਾਤਾ ਮੰਦਿਰ ਜੀ ਦੇ ਕੋਲ, ਸ਼ੇਰਾਂ ਵਾਲੀ ਮਾਤਾ ਜੀ।
ਜਾ ਰਹੇ ਨੇ ਝੰਡੇ ਲੈ ਕੇ। ਬਹੁਤ ਸਾਰੀ ਸੰਗਤ ਜਾਂਦੀ ਹੈ ਪੈਦਲ ਦੀ ਯਾਤਰਾ।